ਜਿੱਥੇ ਇੱਕ ਪਾਸੇ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਵਿੱਚ ਚੰਗੀਆਂ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਉੱਥੇ ਹੀ ਉਹਨਾਂ ਦਾਅਵਿਆਂ ਨੂੰ ਪੂਰਾ ਕਰਨ ਲਈ ਫਾਜ਼ਿਲਕਾ ਜ਼ਿਲ੍ਹੇ ਵਿੱਚ ਇੱਕ ਨਿਵੇਕਲੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿੱਥੇ ਕਿ ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਮਹੀਨੇ ਵਿੱਚ ਇੱਕ ਦਿਨ ਬੈਗ ਫਰੀ ਡੇ ਦੇ ਰੂਪ ਵਿੱਚ ਮਨਾਇਆ ਜਾਵੇਗਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਵੱਲੋਂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਦਿਨ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਖੇਡਾਂ ਵਿੱਚ ਅਤੇ ਹੋਰ ਕਰੀਕੁਲਮ ਐਕਟੀਵਿਟੀਆਂ ਦੇ ਵਿੱਚ ਭਾਗ ਦਿਵਾਇਆ ਜਾਏਗਾ ਅਤੇ ਉਸ ਦਿਨ ਉਹ ਘਰੋਂ ਬੈਗ, ਪੜ੍ਹਨ ਵਾਸਤੇ ਬੈਗ ਨਹੀਂ ਲੈ ਕੇ ਆਉਣਗੇ, ਤਾਂ ਕਿ ਬੱਚਿਆਂ ਦੀ ਫਿਜ਼ੀਕਲੀ ਐਕਟੀਵਿਟੀ ਹੋ ਸਕੇ। ਨਾਲ ਹੀ ਉਹਨਾਂ ਵੱਲੋਂ ਅਬੋਹਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇਸ ਨਿਵੇਕਲੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਛੋਟੇ ਛੋਟੇ ਬੱਚਿਆਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂ ਦੁੱਗਲ ਵੱਲੋਂ ਵੀ ਬੱਚਿਆਂ ਨਾਲ ਜਿਹੜਾ ਹੈਗਾ ਖੇਡਿਆ ਗਿਆ ਅਤੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਗਿਆ। ਆਓ ਜਾਣਦੇ ਹਾਂ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਤੋਂ ਕਿ ਆਖਿਰ ਇਹ ਮੁਹਿੰਮ ਪ੍ਰਸ਼ਾਸਨ ਦੇ ਜਾਂ ਫਾਜ਼ਿਲਕਾ ਸਕੂਲ ਵਿਭਾਗ ਦੇ ਦਿਮਾਗ ਵਿੱਚ ਕਿਸ ਤਰ੍ਹਾਂ ਆਈ ਅਤੇ ਇਸ ਦੇ ਆਉਣ ਵਾਲੇ ਸਮੇਂ ਵਿੱਚ ਕੀ ਲਾਭ ਹੋਣਗੇ। ਧੰਨਵਾਦ।
Today they will not bring their bags, without bags ਆਉਣਗੇ ਔਰ ਉਹਨਾਂ ਨੂੰ ਇੱਥੇ ਫਨ ਫਿਲਡ ਐਕਟੀਵਿਟੀਜ਼ ਕਰਾਈਆਂ ਜਾਣਗੀਆਂ, ਜਿਹਦੇ 'ਚ ਇੱਕ ਤਾਂ ਬੱਚਿਆਂ ਦੇ ਦਿਮਾਗ ਤੇ ਇਹ ਬੋਝ ਨਹੀਂ ਹੋਏਗਾ, ਸਟ੍ਰੈਸ ਨਹੀਂ ਹੋਏਗਾ, ਹਮੇਸ਼ਾ ਬੈਗ ਲੈ ਕੇ ਜਾਣਾ ਹੈ ਔਰ ਪੜ੍ਹਾਈ ਕਰਨੀ ਹੈ। ਫਨ ਫਿਲਡ ਐਕਟੀਵਿਟੀਜ਼ ਦੇ ਨਾਲ ਨਾਲ ਲਰਨਿੰਗ ਐਕਟੀਵਿਟੀਜ਼ ਹੋਣਗੀਆਂ, ਜਿਹਦੇ ਨਾਲ ਉਹਨਾਂ ਦੀ ਕੋਆਰਡੀਨੇਸ਼ਨ ਸਕਿੱਲਸ ਹੋਣਗੇ, ਬੈਟਰ ਮੈਨੇਜਮੈਂਟ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਟੀਮ ਵਰਕ 'ਚ ਕੰਮ ਕਰਨਾ ਹੈ, ਕਿਸ ਤਰ੍ਹਾਂ ਚੀਜ਼ ਸਿੱਖਣੀ ਹੈ, ਕਮਿਊਨੀਕੇਸ਼ਨ ਸਕਿੱਲਸ ਕੀ ਹੋਣਗੇ, ਗੁੱਡ ਟੱਚ ਬੈਡ ਟੱਚ ਕੀ ਹੋਏਗਾ, ਗੁੱਡ ਮੈਨਰਸ ਬੈਡ ਮੈਨਰਸ ਕੀ ਹੋਣਗੇ, ਟ੍ਰੈਫਿਕ ਲਾਈਟਸ ਕਿਸ ਤਰ੍ਹਾਂ ਜਾਂਦੀਆਂ। So every activity will be fun filled and the teachers have been told ਕਿ ਇਹਨਾਂ ਨੂੰ, ਬੱਚਿਆਂ ਨੂੰ ਅਲੱਗ-ਅਲੱਗ ਏਜ ਗਰੁੱਪ ਦੇਖਦੇ ਹੋਏ ਉਸ ਹਿਸਾਬ ਨਾਲ ਇਹਨਾਂ ਦੀਆਂ ਐਕਟੀਵਿਟੀਜ਼ ਪਲਾਨ ਕਰਨੀਆਂ।
ਡਿਸਟ੍ਰਿਕਟ ਫਾਜ਼ਿਲਕਾ ਫਸਟ ਹੈਗਾ PUNJAB ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕਰਨ ਦੇ ਵਿੱਚ। ਸੋਚਿਆ ਕਿਵੇਂ, ਕਿਵੇਂ ਆਇਆ?
ਦੇਖੋ, ਰੋਜ਼ਮਰਰਾ ਦੀ ਜ਼ਿੰਦਗੀ 'ਚ ਅਸੀਂ ਦੇਖਦੇ ਹਾਂ ਕਿ ਸਟ੍ਰੈਸ ਹਰ ਇੱਕ ਦੀ ਜ਼ਿੰਦਗੀ 'ਚ ਰਹਿੰਦਾ ਹੈ ਛੋਟੇ ਬੱਚੇ, ਛੋਟੇ ਬੱਚਿਆਂ ਨੂੰ ਸ਼ੁਰੂ ਤੋਂ ਇਹ ਆਦਤ ਪਾਣੀ ਚਾਹੀਦੀ ਹੈ ਕਿ ਬੱਚਾ ਖੁਸ਼ ਹੋ ਕੇ ਸਕੂਲ ਜਾਏ ਔਰ ਖੇਲੇ ਕੂਦੇ, ਉਹਦੀ ਫਿਜ਼ੀਕਲ ਐਕਟੀਵਿਟੀ ਵੀ ਹੋਣੀ ਚਾਹੀਦੀ ਹੈ, ਉਹਦਾ ਕਰਿਕੂਲਮ, ਕੋ ਕਰਿਕੂਲਰ ਐਕਟੀਵਿਟੀਜ਼ ਪੂਰੀਆਂ ਪਲਾਨ ਹੋਣੀਆਂ ਚਾਹੀਦੀਆਂ ਸੋ that ਉਹਦੀ ਓਵਰਆਲ ਡਿਵੈਲਪਮੈਂਟ ਹੋਏ। ਇਹ ਸੋਚਦੇ ਹੋਏ ਅਸੀਂ ਪਲਾਨ ਕੀਤਾ ਕਿ ਫਾਜ਼ਿਲਕਾ 'ਚ ਅਸੀਂ ਸਿਰਫ ਇੱਕ ਦਿਨ ਹਫਤੇ ਮਹੀਨੇ 'ਚ ਲਾਸਟ ਸੈਟਰਡੇ ਉਹ ਬੈਗ ਨਹੀਂ ਲੈ ਕੇ ਆਉਣਗੇ, ਐਕਟੀਵਿਟੀਜ਼ ਕਰਾਉਣਗੇ। ਔਰ ਇਹਦੇ 'ਚ ਸਟ੍ਰੈਸ ਫ੍ਰੀ ਟੀਚਰਸ ਵੀ ਹੋਣਗੇ ਕਿ ਟੀਚਰਸ ਨੇ ਵੀ ਐਕਟੀਵਿਟੀਜ਼ ਪਲਾਨ ਕਰਨੀ ਹੈ, ਬੱਚਿਆਂ ਨੂੰ ਸਿਖਾਉਣਾ ਹੈ, ਫਨ ਫੀਲਡ ਐਕਟੀਵਿਟੀ, ਮਤਲਬ they will not bring any bag or books to school ਬਿਲਕੁਲ।
ਮੈਮ, ਅੱਗੇ ਵਧਾਏ ਵੀ ਜਾ ਸਕਦੇ ਨੇ ਇਸ ਤਰ੍ਹਾਂ ਦੇ ਦਿਨ, ਜਿਵੇਂ ਇੱਕ ਦਿਨ ਮਹੀਨੇ ਦਾ ਕੀਤਾ ਗਿਆ?
We'll see the feedback ਕਿ ਕੀ ਫੀਡਬੈਕ ਰਹੇਗੀ, ਬੱਚੇ ਇਸ ਤਰ੍ਹਾਂ ਦੀ ਐਕਟੀਵਿਟੀਜ਼ ਨੂੰ ਕਿਸ ਤਰ੍ਹਾਂ ਪਸੰਦ ਕਰਦੇ ਹੈ, ਕਿੰਨਾ ਸਿੱਖਦੇ ਹੈ, ਕੀ ਉਹਨਾਂ ਦਾ ਸਿੱਖਣ ਦਾ ਨਜ਼ਰੀਆ ਹੈ, do children want, do the teachers want, then we can think ਕਿ ਅਸੀਂ ਅੱਗੇ ਨੂੰ ਉਹਨਾਂ ਦਾ ਕਿਸ ਤਰ੍ਹਾਂ।
ਮੈਮ, Punjab ਦਾ ਪਹਿਲਾ ਜ਼ਿਲ੍ਹਾ ਫਾਜ਼ਿਲਕਾ ਹੀ ਹੈ ਜਿਹੜਾ ਇਹ ਪ੍ਰੋਜੈਕਟ ਲਿਆ ਰਿਹਾ?
ਫਾਜ਼ਿਲਕਾ 'ਚ ਅੱਜ ਅਸੀਂ ਸ਼ੁਰੂ ਕੀਤਾ ਹੈ ਜੀ। Let's see ਜੀ, ਬਾਕੀ ਬੈਗ ਫ੍ਰੀ ਡੇ ਕਰਕੇ ਅਸੀਂ ਪਹਿਲਾਂ ਫਾਜ਼ਿਲਕਾ ਸ਼ੁਰੂ ਕੀਤਾ। ਸੋ ਐਕਟੀਵਿਟੀਜ਼ ਤਾਂ ਹੁੰਦੀਆਂ ਸਕੂਲ 'ਚ, ਪਰ ਇਸ ਦਿਨ ਸਿਰਫ ਔਰ ਸਿਰਫ ਬੱਚਿਆਂ ਦੀ ਕਰਿਕੂਲਰ ਐਕਟੀਵਿਟੀਜ਼ ਹੋਣਗੀਆਂ। They can learn yoga, they can learn music, clay modelling, dancing, ਜੋ ਜਿਹੜੇ ਬੱਚੇ ਦਾ ਹੋਏਗਾ, ਸੋ that ਉਹਨਾਂ ਦੇ ਕੋਗਨੀਟਿਵ ਸਕਿੱਲ, ਸਾਰੇ ਸਕਿੱਲਸ ਉਹਨਾਂ ਦੇ ਡਿਵੈਲਪ ਹੋਣ। Thank you.